ਰਾਜਨੀਤੀ ਦਾ ਸਫ਼ਰ ਜਿਨ੍ਹਾਂ ਨੇ ਸਾਈਕਲ ਤੋਂ ਸ਼ੁਰੂ ਕੀਤਾ ਸੀ, ਉਹ ਭੁੱਲੀ ਭਟਕੀ ਬਿਖਰੀ ਕੌਮ ਦਾ ਹਰ ਇੱਕ ਪੱਲੜਾ ਸੀਤਾ ਸੀ। ਰਾਜਨੀਤੀ ਦਾ ਸਫ਼ਰ ਜਿਨ੍ਹਾਂ ਨੇ ਸਾਈਕਲ ਤੋਂ ਸ਼ੁਰੂ ਕੀਤਾ ਸੀ, ਭੁੱਲੀ ਭਟਕੀ ਬਿਖਰੀ ਕੌਮ ਦਾ ਹਰ ਇੱਕ ਪੱਲੜਾ ਸੀਤਾ ਸੀ। ਉਹ ਕਰ ਗਏ ਉੱਚੀ ਸ਼ਾਨ, ਕਰ ਗਏ ਉੱਚੀ ਸ਼ਾਨ, ਵਧਾ ਗਏ ਮਾਣ ਬਾਦਸ਼ਾਹ ਕੌਮ ਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬੇਤਾਜ ਬਾਦਸ਼ਾਹ ਕੌਮ ਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬੇਤਾਜ ਬਾਦਸ਼ਾਹ ਕੌਮ ਦੇ। ਯੁੱਗ ਪੁਰਸ਼ ਦੀ ਕਰਨੀ ਨੂੰ ਮੇਰੀ ਕੌਮ ਦੇ ਲੋਕੋ ਭੁੱਲਿਓ ਨਾ। ਅਮਰਜੀਤ ਜਿੰਦ ਜਾਨ ਵਾਰ ਦਿਓ, ਲਾਲਚ ਪਿੱਛੇ ਡੁੱਲਿਓ ਨਾ। ਯੁੱਗ ਪੁਰਸ਼ ਦੀ ਕਰਨੀ ਨੂੰ ਮੇਰੀ ਕੌਮ ਦੇ ਲੋਕੋ ਭੁੱਲਿਓ ਨਾ। ਬੇਗਮਪੁਰੀ ਜਿੰਦ ਜਾਨ ਵਾਰ ਦਿਓ, ਲਾਲਚ ਪਿੱਛੇ ਡੁੱਲਿਓ ਨਾ। ਸੂਰਮੇ ਬਣੋ ਬਲਵਾਨ, ਸੂਰਮੇ ਬਣੋ ਬਲਵਾਨ, ਕਰ ਗਏ ਫਰਮਾਨ ਬਾਦਸ਼ਾਹ ਕੌਮ ਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬੇਤਾਜ ਬਾਦਸ਼ਾਹ ਕੌਮ ਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬੇਤਾਜ ਬਾਦਸ਼ਾਹ ਕੌਮ ਦੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਬੇਤਾਜ ਬਾਦਸ਼ਾਹ ਕੌਮ ਦੇ। ਫੂਲ ਨਿਵਾਸੀ ਵੀਰ ਨਾ ਕਿਉਂ ਖਿਲਰੇ ਫਿਰਦੇ, ਖੜ ਕੇ ਵਿੱਚ ਮੈਦਾਨ ਦੇ ਹੋ ਜਾਓ ਇਕੱਤਰ ਦੇ, ਖੜ ਕੇ ਵਿੱਚ ਮੈਦਾਨ ਦੇ ਹੋ ਜਾਓ ਇਕੱਤਰ ਦੇ। ਉਹ ਮਲਕ ਭਾਗੋ ਨੂੰ ਛੱਡ ਕੇ, ਮਲਕ ਭਾਗੋ ਨੂੰ ਛੱਡ ਕੇ ਬਣ ਜਾਓ ਭਾਈ ਲਾਲੋ। ਇਕੱਠੇ ਹੋ ਜਾਓ, ਹਾਂ, ਇਕੱਠੇ ਹੋ ਪੰਜਾਬੀਓ, ਪੰਜਾਬ ਸੰਭਾਲੋ। ਇਕੱਠੇ ਹੋ ਪੰਜਾਬੀਓ, ਪੰਜਾਬ ਸੰਭਾਲੋ। ਲੋਕਾਂ ਚੋਂ ਲਹੂ ਪੀਣਿਆ ਸਭ ਗਲ ਚੋਂ ਲਾਓ, ਗਲ ਚੋਂ ਲਾਓ। ਲੋਕਾਂ ਚੋਂ ਲਹੂ ਪੀਣਿਆ ਸਭ ਗਲ ਚੋਂ ਲਾਓ। ਜਿਉਂਦੇ ਜੀ ਮਰ ਚੱਲਿਆ, ਪੰਜਾਬ ਬਚਾਓ। ਜਿਉਂਦੇ ਜੀ ਮਰ ਚੱਲਿਆ, ਪੰਜਾਬ ਬਚਾਓ। ਕਾਂਸ਼ੀ ਰਾਮ ਦੇ ਮਿਸ਼ਨ ਦੀ, ਕਾਂਸ਼ੀ ਰਾਮ ਦੇ ਮਿਸ਼ਨ ਦੀ ਅੱਗ ਦਿਲ 'ਚ ਬਾਲੋ, ਦਿਲ 'ਚ ਬਾਲੋ। ਹਾਂ, ਇਕੱਠੇ ਹੋ ਪੰਜਾਬੀਓ, ਪੰਜਾਬ ਸੰਭਾਲੋ। ਇਕੱਠੇ ਹੋ ਪੰਜਾਬੀਓ, ਪੰਜਾਬ ਸੰਭਾਲੋ।
ਲੀਡਰ ਹੋਣਗੇ ਜੱਗ ਤੇ ਲੱਖ ਭਾਵੇਂ, ਕਾਂਸ਼ੀ ਰਾਮ ਜੈਸਾ ਕੋਈ ਲੱਭਣਾ ਨਹੀਂ। ਆ ਮਨੂਵਾਦ ਦੀ ਰਤੂ ਹਿੱਕ ਉੱਤੇ, ਸਿੱਧਾ ਤੀਰ ਨਿਸ਼ਾਨੇ ਤੇ ਵੱਜਣਾ ਨਹੀਂ, ਸਿੱਧਾ ਤੀਰ ਨਿਸ਼ਾਨੇ ਤੇ ਵੱਜਣਾ ਨਹੀਂ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਵਾਰੀ ਕੌਮ ਤੋਂ ਚੜ੍ਹਦੀ ਜਵਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਇੱਕ ਇੱਕ ਬੋਲ ਤੇਰਾ ਸਵਾ ਸਵਾ ਲੱਖ ਦਾ, ਰਾਜ ਭਾਗ ਵੱਲ ਸੀ ਇਸ਼ਾਰਾ ਤੇਰੀ ਅੱਖ ਦਾ। ਇੱਕ ਇੱਕ ਬੋਲ ਤੇਰਾ ਸਵਾ ਸਵਾ ਲੱਖ ਦਾ, ਰਾਜ ਭਾਗ ਵੱਲ ਸੀ ਇਸ਼ਾਰਾ ਤੇਰੀ ਅੱਖ ਦਾ। ਮਨੂਵਾਦ ਨੂੰ ਕਰਾਈ ਚੱਕਨਾਂ ਦੀ, ਐਵੇਂ ਨੀ ਲੋਕੀ ਯਾਦ ਕਰਦੇ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਕਾਂਸ਼ੀ ਰਾਮ ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ।
ਸੀਸ ਚਾਂਦਨੀ ਚੌਕ ਦੇ ਵਿੱਚੋਂ ਅਸੀਂ ਲਿਆਏ ਸੀ, ਸੀਸ ਚਾਂਦਨੀ ਚੌਕ ਦੇ ਵਿੱਚੋਂ ਅਸੀਂ ਲਿਆਏ ਸੀ। ਰੰਗਰੇਟੇ ਗੁਰੂ ਕੇ ਬੇਟੇ ਯੋਧੇ ਅਸੀਂ ਕਹਾਏ ਸੀ, ਰੰਗਰੇਟੇ ਗੁਰੂ ਕੇ ਬੇਟੇ ਯੋਧੇ ਅਸੀਂ ਕਹਾਏ ਸੀ। ਔਖੇ ਪੈਂਡੇ ਦੇ, ਔਖੇ ਪਿੰਡ ਦੇਖ ਹੌਸਲੇ ਸਾਡੇ ਡੋਲੇ ਨੀ, ਸਾਡੇ ਡੋਲੇ ਨੀ। ਹਥਿਆਰ ਹੱਥ ਹੋਣੇ, ਹਥਿਆਰ ਹੱਥ ਹੋਣੇ, ਹਥਿਆਰ ਹੱਥ ਹੋਣੇ ਛੱਡੇ ਅਸੀਂ ਚਲਾਉਣੇ ਭੁੱਲੇ ਨਹੀਂ। ਹਥਿਆਰ ਹੱਥ ਹੋਣੇ ਛੱਡੇ ਅਸੀਂ ਚਲਾਉਣੇ ਭੁੱਲੇ ਨਹੀਂ। ਗੁਰੂ ਗੋਬਿੰਦ ਸਿੰਘ ਸਾਡੇ ਵਿੱਚ ਵਿਸ਼ਵਾਸ ਜਿਤਾ ਦਿੱਤਾ। ਅਸੀਂ ਸੀ ਜਿਨ੍ਹਾਂ ਨੇ ਖਾਲਸਾ ਪੰਥ ਸਜਾ ਦਿੱਤਾ।
ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਪਿੰਡ, ਜਿੱਥੇ ਇੱਕ ਪਿੰਡ ਵਿੱਚ ਹੀ 100 ਨੌਜਵਾਨ ਚਿੱਟੇ ਨੇ ਖਾ ਲਏ ਆ, ਮੌਤਾਂ ਹੋ ਗਈਆਂ। 100, 100 ਮਾਵਾਂ ਨੇ, ਭੈਣਾਂ ਨੇ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੋਲ ਬੈਠ ਕੇ ਚੀਕਾਂ ਮਾਰੀਆਂ। ਅੱਜ ਦਾ ਇਹ ਇਕੱਠ ਇਹ ਰਾਜਨੀਤਿਕ ਮਕਸਦ ਲਈ ਨਹੀਂ ਕੱਲਾ, ਇਹ ਉਹ ਸਾਡੀਆਂ ਮਾਵਾਂ ਔਰ ਭੈਣਾਂ ਜਿਨ੍ਹਾਂ ਦੇ ਪੁੱਤ ਔਰ ਭਰਾ ਡਰੱਗ ਮਾਫੀਏ ਨੇ ਖਾਧੇ ਆ ਔਰ ਉਹ ਉਹਨਾਂ ਦੀਆਂ ਲਾਸ਼ਾਂ ਕੋਲ ਬੈਠ ਕੇ ਬਿਲਕਦੀਆਂ ਆ, ਚੀਕਦੀਆਂ ਆ। ਪੰਜਾਬ ਦੀ ਧਰਤੀ ਤੋਂ ਉਸ ਚੀਖ ਦੇ ਅੰਤ ਕਰਨੇ ਦੇ ਲਈ ਇਹ ਪੰਜਾਬ ਸੰਭਾਲੋ ਰੈਲੀ ਰੱਖੀ ਆ, ਡਰੱਗ ਮਾਫੀਏ ਦੇ ਖਾਤਮੇ ਲਈ ਰੱਖੀ ਆ। ਇਸ ਕਰਕੇ ਬੜਾ ਮਕਸਦ ਅੱਜ ਦੇ ਇਸ ਇਕੱਠ ਦਾ ਹੈ ਕਿ ਆਓ, ਅਸੀਂ ਨੂਰਮਹਿਲ ਦੀ ਧਰਤੀ ਤੇ ਕਿਹਾ ਕਿ ਅਸੀਂ 15 ਮਾਰਚ ਤੋਂ ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ ਖਾਤਮੇ ਦਾ ਅੰਦੋਲਨ ਸ਼ੁਰੂ ਕਰਾਂਗੇ, ਤਾਂ ਪੰਜਾਬ ਦੀ ਪੁਲਿਸ, ਪੰਜਾਬ ਦੀ ਸਰਕਾਰ ਨੇ ਘਰਾਂ 'ਚ ਭੇਜਣੀ ਸ਼ੁਰੂ ਕਰ ਦਿੱਤੀ। ਰੋਜ਼ ਇਹਨਾਂ ਦਾ ਇੱਕ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਦੱਸਦਾ ਕਿ ਹੁਣ ਇੰਨੇ ਸਮਗਲਰ ਫੜ ਲਏ ਆ। ਮੈਂ ਆਪਣੇ ਸਾਥੀਆਂ ਨੂੰ ਕਹਿੰਦਾ ਸੀ ਕਿ ਤੁਸੀਂ ਕਿੰਨੇ ਕੁ ਗੰਭੀਰ ਹੋਏ ਪੰਜਾਬ ਸੰਭਾਲਣ ਲਈ, ਇਹ ਤਾਂ ਪਤਾ ਲੱਗੂ 15 ਮਾਰਚ ਨੂੰ, ਲੇਕਿਨ ਪੰਜਾਬ ਦੀ ਸਰਕਾਰ ਅੱਖਾਂ ਵਿੱਚ ਘੱਟਾ ਪਾਉਣ ਲਈ ਗੰਭੀਰ ਹੋ ਗਈ ਹੈ ਕਿ ਤੁਸੀਂ ਕਿਤੇ ਚਲੇ ਨਾ ਜਾਇਓ, ਕਿ ਤੁਸੀਂ ਕਿਤੇ ਪੰਜਾਬ ਸੰਭਾਲਣ ਲਈ ਉੱਠ ਨਾ ਜਾਇਓ। ਕਦੀ ਮੀਡੀਆ ਨੂੰ ਨਾਲ ਲੈ ਕੇ ਵੀ ਅਪਰਾਧੀ ਫੜੇ ਜਾਂਦੇ ਆ? ਪਹਿਲਾਂ ਮੀਡੀਆ ਨੂੰ ਦੱਸਿਆ ਜਾਂਦਾ ਕਿ ਅਸੀਂ ਇਸ ਜਗ੍ਹਾ ਤੇ ਆਉਣਾ, ਆਪਣੇ ਕੈਮਰੇ ਲੈ ਕੇ ਪਹੁੰਚ ਜਾਓ। ਫਿਰ ਕਦੀ ਬੈੱਡ ਦੇ ਗੱਦੇ ਥੱਲੇ ਸਮਗਲਰ ਲੱਭਦੇ, ਕਦੀ ਅਲਮਾਰੀ ਚੋਂ ਲੱਭਦੇ ਆ। ਕਦੀ ਅਲਮਾਰੀ ਔਰ ਗੱਦੇ ਦੇ ਥੱਲੇ ਵੀ ਸਮਗਲਰ ਛੁਪੇ ਦੇਖੇ ਕਿਸੇ ਨੇ?
ਇਹ ਨੀਅਤ ਡਰੱਗ ਮਾਫੀਏ ਦੇ ਖਾਤਮੇ ਦੀ ਨਹੀਂ, ਇਹ ਨੀਅਤ ਪੰਜਾਬ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਆਪਾਂ ਪਿੱਛੇ ਨਾ ਵੀ ਜਾਈਏ, ਆ 20 ਸਾਲਾਂ ਦਾ ਹਿਸਾਬ ਚੱਕ ਲਓ। 10 ਸਾਲ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ। ਦੋਸ਼ ਲੱਗਦਾ ਉਹਨਾਂ ਤੇ ਕਿ ਪੰਜਾਬ 'ਚ ਡਰੱਗ ਮਾਫੀਏ ਨੇ ਆਪਣੀਆਂ ਜੜ੍ਹਾਂ ਉਦੋਂ ਲਗਾਈਆਂ। 5 ਸਾਲ ਕਾਂਗਰਸ ਦੀ ਸਰਕਾਰ ਰਹੀ, ਦੋ ਮੁੱਖ ਮੰਤਰੀ ਆਏ, ਇੱਕ ਕੈਪਟਨ ਅਮਰਿੰਦਰ ਔਰ ਦੂਜਾ ਚੰਨੀ, ਦੋਨੋਂ ਹੀ ਫੇਲ ਹੋ ਗਏ, ਡਰੱਗ ਮਾਫੀਏ ਦਾ ਖਾਤਮਾ ਨਹੀਂ ਕਰ ਸਕੇ। ਔਰ ਫਿਰ ਆਮ ਪਾਰਟੀ ਵਾਅਦਾ ਦਿੱਤਾ ਕਿ ਸਾਨੂੰ ਪੰਜਾਬ ਸਾਡੇ ਨਾਲ ਖੜ ਜਾਓ, 3 ਮਹੀਨਿਆਂ 'ਚ ਕਹਿੰਦੇ ਸੀ ਡਰੱਗ ਮਾਫੀਏ ਨੂੰ ਖਤਮ ਕਰ ਦਿਆਂਗੇ, ਲੇਕਿਨ 3 ਸਾਲ ਬਾਅਦ ਗੱਦਿਆਂ ਥੱਲੇ ਵੜੇ ਉਹ ਨਜ਼ਰ ਆਉਂਦੇ ਆ, ਡਰੱਗ ਮਾਫੀਏ ਨੂੰ ਲੱਭਦੇ। ਫੇਲ ਹੋ ਗਏ ਅਕਾਲੀ ਬੀਜੇਪੀ ਫੇਲ। ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ 11 ਸਾਲਾਂ ਦੀ ਸਰਕਾਰ ਫੇਲ, ਕਾਂਗਰਸ ਦੀ ਸਰਕਾਰ ਫੇਲ ਔਰ ਆਮ ਪਾਰਟੀ ਦੀ 3 ਸਾਲਾਂ ਦੀ ਸਰਕਾਰ ਡਰੱਗ ਮਾਫੀਏ ਦੇ ਖਾਤਮੇ 'ਚ ਫੇਲ। ਮੈਂ ਤੁਹਾਨੂੰ ਇਸ ਕਰਕੇ ਬੇਨਤੀ ਕਰਦਾ, ਮੈਂ ਇਸ ਕਰਕੇ ਤੁਹਾਨੂੰ ਅੱਜ ਬੇਨਤੀ ਕੀਤੀ ਸੀ ਕਿ ਸਾਹਿਬ ਦੇ ਜਨਮ ਦਿਨ ਤੇ ਆਓ। ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਬੜਾ ਫੈਸਲਾ ਲੈਣ ਜਾ ਰਹੀ ਆ। ਤੁਸੀਂ ਉਸ ਸ਼ਕਤੀ ਦਾ ਹਿੱਸਾ ਬਣੋ, ਉਸ ਮੌਕੇ ਦੇ ਗਵਾਹ ਬਣੋ ਔਰ ਤੁਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਸੰਭਾਲਣ ਦੇ ਅੰਦੋਲਨ ਨੂੰ ਆ ਕੇ ਆਪਣਾ ਅਸ਼ੀਰਵਾਦ ਔਰ ਆਪਣੀ ਸ਼ਕਤੀ ਦਿਓ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜਾ ਅਕਾਲੀ, ਬੀਜੇਪੀ, ਕਾਂਗਰਸ, ਆਪ ਫੇਲ ਹੋ ਗਈ ਆ, ਅੱਜ ਤੋਂ ਸਾਡਾ ਪੰਜਾਬ ਦੇ ਅੰਦਰ ਇਹ ਡਰੱਗ ਮਾਫੀਏ ਦੇ ਖਾਤਮੇ ਦਾ ਇੱਕ ਬੜਾ ਜਨਤਕ ਅਭਿਆਨ ਸ਼ੁਰੂ ਹੋਏਗਾ। ਮੈਂ ਹਰ ਜ਼ਿਲ੍ਹੇ 'ਚ ਜਾਊਂਗਾ, ਹਰ ਸਬ ਡਿਵੀਜ਼ਨ 'ਚ ਜਾਊਂਗਾ, ਪਿੰਡਾਂ ਵਿੱਚ ਜਾਊਂਗਾ ਔਰ ਜਿਹੜੀ ਆ ਟੀਮ ਉੱਪਰ ਬੈਠੀ ਆ, ਅਸੀਂ ਸਾਰੇ ਹੀ ਮਿਲ ਕੇ ਜਾਵਾਂਗੇ, ਤੁਸੀਂ ਵੀ ਜਾਣਾ ਹੈ। ਔਰ ਜਿਹੜੇ ਚਾਰੇ ਰਾਜਨੀਤਿਕ ਦਲ ਫੇਲ ਹੋ ਗਏ, ਉਹਨਾਂ ਦੇ ਵਿਰੁੱਧ ਅੱਜ ਇੱਥੇ ਸੰਕਲਪ ਲੈ ਕੇ ਜਾਣਾ ਕਿ ਸਾਰੇ ਪੰਜਾਬੀਆਂ ਨੂੰ ਇਸ ਅੰਦੋਲਨ ਦਾ ਹਿੱਸਾ ਬਣਾਉਣਾ ਹੈ ਔਰ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਅਗਵਾਈ 'ਚ ਇੱਕ ਨਵਾਂ ਬਦਲ ਤਿਆਰ ਕਰਨਾ ਹੈ। ਔਰ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਜਿਹੜਾ ਡਰੱਗ ਮਾਫੀਆ ਇਹ ਕੇਂਦਰ ਔਰ ਸੂਬੇ ਦੀਆਂ ਸਾਰੀਆਂ ਕਾਂਗਰਸ, ਅਕਾਲੀ, ਬੀਜੇਪੀ, ਆਪ ਦੀਆਂ ਸਰਕਾਰਾਂ ਫੇਲ ਹੋ ਗਈਆਂ, ਇਹ ਡਰੱਗ ਮਾਫੀਏ ਦਾ ਸਫਾਇਆ ਪੰਜਾਬ ਚੋਂ ਬਹੁਜਨ ਸਮਾਜ ਪਾਰਟੀ 27 ਚ ਸਰਕਾਰ ਬਣਾ ਕੇ ਕਰੂ।
ਸੂਰਾ ਮਰਦ ਗੰਬੜਾ ਯੋਧਾ ਬਲਕਾਰੀ, ਕੌਮ ਦੀ ਖਾਤਰ ਨੌਕਰੀ ਨੂੰ ਠੋਕਰ ਮਾਰੀ। ਉਹ ਦੇਖਿਆ ਕੌਮ ਨੇ ਹਰ ਸਾਲ ਮਹੀਨਾ, ਸਾਲ ਮਹੀਨਾ। ਸਤਲੁਜ ਕੰਢਿਓਂ ਉੱਠਿਆ ਬਾਬਾ ਸਾਹਿਬ ਨਗੀਨਾ। ਸਤਲੁਜ ਕੰਢਿਓਂ ਉੱਠਿਆ ਕਾਂਸ਼ੀ ਰਾਮ ਨਗੀਨਾ। ਸਤਲੁਜ ਕੰਢਿਓਂ ਉੱਠਿਆ ਸਾਡਾ ਸਾਹਿਬ ਨਗੀਨਾ। ਜਿੱਥੇ ਗੰਗਾ ਵਗਦੀ, ਉੱਥੇ ਡੇਰਾ ਲਾਇਆ। ਮਨੂਵਾਦ ਦੀ ਧੌਣ ਨੂੰ ਹੱਥ ਨੱਪ ਕੇ ਪਾਇਆ। ਉਹ ਜਿੱਥੇ ਗੰਗਾ ਵਗਦੀ, ਉੱਥੇ ਡੇਰਾ ਲਾਇਆ, ਡੇਰਾ ਲਾਇਆ। ਮਨੂਵਾਦ ਦੀ ਧੌਣ ਨੂੰ ਹੱਥ ਘੁੱਟ ਕੇ ਪਾਇਆ। ਪਰ ਪੂਰਨਾ ਵੇ ਪਾਇਆ ਦੱਸਿਆ ਅਣਖ ਨਾ ਜੀਣਾ, ਅਣਖ ਨਾ ਜੀਣਾ। ਸਤਲੁਜ ਕੰਢਿਓਂ ਉੱਠਿਆ ਕਾਂਸ਼ੀ ਰਾਮ ਨਗੀਨਾ। ਉਹ ਸਤਲੁਜ ਕੰਢਿਓਂ ਉੱਠਿਆ ਸਾਡਾ ਸ਼ੇਰ ਨਗੀਨਾ। ਸਤਲੁਜ ਕੰਢਿਓਂ ਉੱਠਿਆ ਸਾਡਾ ਸਾਹਿਬ ਨਗੀਨਾ।
ਲਾਹੁਣਾ ਹੱਕ ਸੱਚ ਦਾ ਵਾਰਸ, ਬੋਲੋ ਜੈ ਭੀਮ, ਬੋਲੋ ਜੈ ਭੀਮ, ਜੈ ਭੀਮ ਜੈ ਭਾਰਤ, ਬੋਲੋ ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ, ਬੋਲੋ ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ, ਬੋਲੋ ਜੈ ਭੀਮ ਜੈ ਭਾਰਤ। ਸੱਚ ਦਾ ਝੰਡਾ ਮਿਲ ਲਹਿਰਾਉਣਾ, ਝੂਠ ਦੀ ਸੰਘੀ ਨੱਪ ਦੇਣੀ, ਝੂਠ ਦੀ ਸੰਘੀ ਨੱਪ ਦੇਣੀ, ਝੂਠ ਦੀ ਸੰਘੀ ਨੱਪ ਦੇਣੀ। ਲਾਉਣਾ ਮਿਲ ਪਾਪੀ ਨੂੰ ਸੋਧਾ ਨੀ, ਏਕੇ ਦੀ ਰੱਖ ਦੇਣੀ, ਏਕੇ ਦੀ ਰੱਖ ਦੇਣੀ, ਏਕੇ ਦੀ ਰੱਖ ਦੇਣੀ। ਉਹ ਸੱਚ ਦਾ ਝੰਡਾ ਮਿਲ ਲਹਿਰਾਉਣਾ, ਝੂਠ ਦੀ ਸੰਘੀ ਨੱਪ ਦੇਣੀ, ਸੰਘੀ ਨੱਪ ਦੇਣੀ, ਝੂਠ ਦੀ ਸੰਘੀ ਨੱਪ ਦੇਣੀ।
ਲਾਉਣਾ ਮਿਲ ਪਾਪੀ ਨੂੰ ਸੋਧਾ ਨੀ ਏਕੇ ਦੀ ਰੱਖ ਦੇਣੀ, ਏਕੇ ਦੀ ਰੱਖ ਦੇਣੀ, ਏਕੇ ਦੀ ਰੱਖ ਦੇਣੀ। ਪੜੋ ਜੁੜੋ ਸੰਘਰਸ਼ ਕਰੋ, ਕਰੋ ਐਸੀ ਖੜੀ ਇਮਾਰਤ। ਬੋਲੋ, ਓ ਬੋਲੋ, ਜੈ ਭੀਮ ਜੈ ਭਾਰਤ ਬੋਲੋ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ ਬੋਲੋ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ ਬੋਲੋ, ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ ਬੋਲੋ, ਜੈ ਭੀਮ ਜੈ ਭਾਰਤ।
ਉਹ ਸੁਬਹ ਵੀ ਨਾ ਭੁੱਲਿਓ ਤੇ ਸ਼ਾਮ ਵੀ ਨਾ ਭੁੱਲਿਓ, ਸੁਬਹ ਵੀ ਨਾ ਭੁੱਲਿਓ ਤੇ ਸ਼ਾਮ ਵੀ ਨਾ ਭੁੱਲਿਓ। ਜ਼ਿੰਦਗੀ ਚ ਸਾਹਿਬ ਕਾਂਸ਼ੀ, ਉਹ ਜ਼ਿੰਦਗੀ ਚ ਸਾਹਿਬ ਕਾਂਸ਼ੀ ਰਾਮ ਨੂੰ ਨਾ ਭੁੱਲਿਓ, ਜ਼ਿੰਦਗੀ ਚ ਸਾਹਿਬ ਕਾਂਸ਼ੀ ਰਾਮ ਨੂੰ ਨਾ ਭੁੱਲਿਓ, ਜ਼ਿੰਦਗੀ ਚ ਸਾਹਿਬ ਕਾਂਸ਼ੀ ਰਾਮ ਨੂੰ ਨਾ ਭੁੱਲਿਓ। ਕਰਨਾ ਆਜ਼ਾਦ ਬੈਠੇ ਵਿਸ਼ਵਾਸ ਤੇ, ਜ਼ਿੰਦਗੀ ਦੇ ਵਿੱਚ ਆਏ ਸਾਡੇ ਵਾਸਤੇ। ਕਰਨਾ ਆਜ਼ਾਦ ਬੈਠੇ ਵਿਸ਼ਵਾਸ ਤੇ, ਜ਼ਿੰਦਗੀ ਦੇ ਵਿੱਚ ਆਏ ਸਾਡੇ ਵਾਸਤੇ, ਸਭ ਜ਼ਿੰਦਗੀ ਦੇ ਵਿੱਚ ਆਏ ਸਾਡੇ ਵਾਸਤੇ। ਉਹ ਤਾਈ ਕਰਨੀ ਸਲਾਮ ਨੂੰ ਨਾ ਭੁੱਲਿਓ, ਉਹ ਤਾਈ ਕਰਨੀ ਸਲਾਮ ਨੂੰ ਨਾ ਭੁੱਲਿਓ। ਸਾਡੇ ਜਸਪਾਲ ਸਿੰਘ ਜੀ ਕਾਮੀ ਸਾਹਿਬ, ਸੋ ਐਡਵੋਕੇਟ ਸਾਹਿਬ, ਬਹੁਤ ਜ਼ਿਆਦਾ ਮਾਣ, ਸ਼ੁਕਰੀਆ ਜੀ। ਜ਼ਿੰਦਗੀ 'ਚ ਸਭ ਕਾਂਸ਼ੀ ਰਾਮ ਨੂੰ ਨਾ ਭੁੱਲਿਓ, ਜ਼ਿੰਦਗੀ 'ਚ ਸਭ ਕਾਂਸ਼ੀ ਰਾਮ ਨੂੰ ਨਾ ਭੁੱਲਿਓ। ਉਹ ਕੀਤੇ ਅਹਿਸਾਨ ਮੇਰੇ ਆਸਮਾਨ ਤੇ, ਕੀਤੇ ਅਹਿਸਾਨ ਮੇਰੇ ਆਸਮਾਨ ਤੇ, ਸਾਈਕਲ ਤੋਂ ਪਹੁੰਚ ਗਿਆ ਹਵਾਈ ਜਹਾਜ਼ ਤੇ, ਆਹ ਸਾਈਕਲ ਤੋਂ ਪਹੁੰਚ ਗਿਆ ਹਵਾਈ ਜਹਾਜ਼ ਤੇ। ਰੱਬ ਦੇ ਸਮਾਣੇ ਉਸ ਧਾਮ ਨੂੰ ਨਾ ਭੁੱਲਿਓ, ਰੱਬ ਦੇ ਸਮਾਣੇ ਉਸ ਧਾਮ ਨੂੰ ਨਾ ਭੁੱਲਿਓ। ਜ਼ਿੰਦਗੀ 'ਚ ਸਾਹਿਬ ਕਾਂਸ਼ੀ ਰਾਮ ਨੂੰ ਨਾ ਭੁੱਲਿਓ, ਜ਼ਿੰਦਗੀ 'ਚ ਸਾਹਿਬ ਕਾਂਸ਼ੀ ਰਾਮ ਨੂੰ ਨਾ ਭੁੱਲਿਓ। ਉੱਠੋ ਉੱਠ ਕੇ ਸੰਭਾਲ ਲਓ ਪੰਜਾਬ ਨੂੰ, ਉੱਠੋ ਉੱਠ ਕੇ ਸੰਭਾਲ ਲਓ ਪੰਜਾਬ ਨੂੰ, ਉੱਠੋ ਉੱਠ ਕੇ ਸੰਭਾਲ ਲਓ ਪੰਜਾਬ ਨੂੰ। ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ, ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ, ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ। ਉੱਠੋ ਉੱਠ ਕੇ ਸੰਭਾਲ ਲਓ ਪੰਜਾਬ ਨੂੰ, ਉੱਠੋ ਉੱਠ ਕੇ ਸੰਭਾਲ ਲਓ ਪੰਜਾਬ ਨੂੰ। ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ, ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ, ਕਾਂਸ਼ੀ ਰਾਮ ਜੀ ਦੇ ਪੂਰਾ ਕਰੋ ਖਾਬ ਨੂੰ।
ਸੁਣਿਆ ਮੈਂ ਲੋਕੋ ਇਤਿਹਾਸ ਜਿਹੜਾ ਪੜ੍ਹਦਾ, ਜ਼ੁਲਮ ਦੇ ਅੱਗੇ ਫਿਰ ਉਹੀ ਬੰਦਾ ਖੜਦਾ। ਸੁਣਿਆ ਮੈਂ ਲੋਕੋ ਇਤਿਹਾਸ ਜਿਹੜਾ ਪੜ੍ਹਦਾ, ਜ਼ੁਲਮ ਦੇ ਅੱਗੇ ਫਿਰ ਉਹੀ ਬੰਦਾ ਖੜਦਾ। ਬਾਬਾ ਸਾਹਿਬ ਵਾਲੀ, ਬਾਬਾ ਸਾਹਿਬ ਵਾਲੀ ਹੋ, ਬਾਬਾ ਸਾਹਿਬ ਵਾਲੀ, ਬਾਬਾ ਸਾਹਿਬ ਵਾਲੀ ਗੱਲ ਹੀ ਸੁਣਾਇਓ, ਅੱਧੀ ਰੋਟੀ ਘੱਟ ਖਾ ਲਿਓ। ਅੱਧੀ ਰੋਟੀ ਘੱਟ ਖਾ ਲਿਓ, ਬੱਚੇ ਆਪਣੇ ਜ਼ਰੂਰ ਪੜ੍ਹਾਇਓ। ਅੱਧੀ ਰੋਟੀ ਘੱਟ ਖਾ ਲਿਓ, ਬੱਚੇ ਆਪਣੇ ਜ਼ਰੂਰ ਪੜ੍ਹਾਇਓ।
ਹੈਲੋ।
ਨਾ ਮਿਸ਼ਨ ਭੀਮ ਦਾ, ਰੁਕੇ ਨਾ ਮਿਸ਼ਨ ਭੀਮ ਦਾ, ਪੂਰੇ ਭਾਰਤ 'ਚ ਸਾਈਕਲ ਘੁਮਾਇਆ। ਫੌਜ ਨਾਂ ਦੀ ਗੱਲ ਕਰਦਾ, ਸਾਬ ਘੁੰਮਦਾ ਸੀ ਭੁੱਖਾਂ ਤੇ ਤਿਹਾਇਆ। ਉਹ ਨੌਕਰੀ ਨੂੰ ਲੱਤ ਮਾਰਤੀ, ਨੌਕਰੀ ਨੂੰ ਲੱਤ ਮਾਰਤੀ, ਬਾਬਾ ਸਾਹਿਬ ਦਾ ਜੀਵਨ ਜਦੋਂ ਬਣਿਆ, ਹੋਰ ਰੰਗ ਦਿਸੇ ਨਾ ਕੋਈ, ਰੰਗ ਭੀਮ ਦੇ ਮਿਸ਼ਨ ਵਾਲਾ ਚੜ੍ਹਿਆ। ਹੋਰ ਰੰਗ ਦਿਸੇ ਨਾ ਕੋਈ, ਰੰਗ ਭੀਮ ਦੇ ਮਿਸ਼ਨ ਵਾਲਾ ਚੜ੍ਹਿਆ। ਉਹ 15 85ਆਂ ਦਾ, 85ਆਂ ਦਾ, 15 85ਆਂ ਦਾ ਫਾਰਮੂਲਾ ਲੋਕਾਂ ਤਾਈਂ ਸਮਝਾਇਆ। ਫੌਜ ਨਾਂ ਦੀ ਗੱਲ ਕਰਦਾ, ਸਾਹਿਬ ਘੁੰਮਦਾ ਸੀ ਭੁੱਖਾਂ ਤੇ ਤਿਹਾਇਆ। ਰੁਕੇ ਨਾ ਮਿਸ਼ਨ ਭੀਮ ਦਾ, ਪੂਰੇ ਭਾਰਤ 'ਚ ਸਾਈਕਲ ਘੁਮਾਇਆ। ਉਹ ਘਰ ਨਹੀਂ ਵਸਾਉਣਾ ਆਪਣਾ, ਘਰ ਨਹੀਂ ਵਸਾਉਣਾ ਆਪਣਾ, ਨਾ ਹੀ ਮਹਿਲ ਤੇ ਮੁਨਾਰੇ ਖੜ੍ਹੇ ਕਰਨੇ। ਕਰਤਾ ਐਲਾਨ ਸਾਹਿਬ ਨੇ ਮਨੂਵਾਦ ਦੇ ਤਸੀਹੇ ਨਹੀਂ ਓ ਝੱਲਣੇ। ਕਰਤਾ ਐਲਾਨ ਸਾਹਿਬ ਨੇ ਮਨੂਵਾਦ ਦੇ ਤਸੀਹੇ ਨਹੀਂ ਓ ਝੱਲਣੇ। ਉਹ ਬੂਟਾ ਹਰਾ ਕੀਤਾ ਫਿਰ ਤੋਂ, ਕੀਤਾ ਫਿਰ ਤੋਂ। ਉਹ ਬੂਟਾ ਹਰਾ ਕੀਤਾ ਫਿਰ ਤੋਂ, ਬਾਬਾ ਸਾਹਿਬ ਪਿੱਛੋਂ ਜਿਹੜਾ ਕੁਮਲਾਇਆ।
ਫੌਜ ਨਾਲ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤਿਹਾਇਆ। ਫੌਜ ਨਾਲ ਦੀ ਗੱਲ ਕਰਦਾ ਸਾਹਿਬ ਘੁੰਮਦਾ ਸੀ ਭੁੱਖਾ ਤੇ ਤਿਹਾਇਆ।
देखो, ये हमारे मसीहा का जन्मदिन है और मैं सबसे पहले आपके चैनल के माध्यम से पंजाब वालों को बधाई देना चाहता हूं कि हज़ारों की संख्या में, हज़ारों की तादाद में यहां पर उपस्थित होने का काम किया और पूरे देश में हर्षोल्लास के साथ ये जन्मदिन बहन जी के नेतृत्व में मनाया जा रहा है।
सर, 2027 चुनाव आ रहा है, पहले गठबंधन में भी आप चुनाव लड़े हो, अब भी किसी पार्टी के साथ गठबंधन करने जा रहे हो?
नहीं, निश्चित तौर पर इसमें कोई शक नहीं है कि हमारा गठबंधन केवल भाईचारा का गठबंधन होता है। जिस तरह के कोई गठबंधन पहले रहे हैं, वो गठबंधन पक्का गठबंधन नहीं है। हम भाईचारा का गठबंधन करने जा रहे हैं। सभी जातियों का, सभी धर्मों का, जो गरीबों का गठबंधन है, ये बहुजन समाज पार्टी के साथ रहेगा। और हमारे साथ में जो आदरणीय करीमपुरी जी यहाँ पे प्रदेश अध्यक्ष हैं, उन्होंने घोषणा की है कि हम लोग एक नशे के खिलाफ मुहिम चलाने जा रहे हैं और पंजाब के युवा जो नशे की तरफ चपेट में चले गए, उनको बचाने का काम करेंगे।
ਕਰੀਮਪੁਰੀ ਸਾਹਿਬ, ਅੱਜ phagwara ਚੁਣਿਆ ਤੁਸੀਂ, ਅੱਜ ਇੱਥੋਂ ਅੱਜ ਨਵਾਂ ਐਲਾਨ ਕੀਤਾ ਹੈਗਾ ਪੰਜਾਬ ਬਚਾਓ ਜਿਹੜਾ ਸੰਘਰਸ਼ ਕਰਨ ਜਾ ਰਹੇ। ਕਿਵੇਂ ਦੇਖਦੇ ਆ ਪੰਜਾਬ ਸਰਕਾਰ ਵੱਲੋਂ ਜਿਹੜਾ ਜੰਗ ਜਿਹੜੀ ਸ਼ੁਰੂ ਕੀਤੀ ਹੋਈ ਹੈ, ਉਹਦੀ ਜੰਗ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਦੀ ਜੰਗ ਨੂੰ ਜੰਗ ਲੱਗ ਚੁੱਕੀ ਹੈ, ਜੰਗ ਨੂੰ ਜੰਗ ਲੱਗ ਚੁੱਕੀ ਹੈ, ਕਿਉਂਕਿ ਅਗਰ ਉਹਨਾਂ ਦੀ ਨੀਅਤ ਸਾਫ਼ ਹੁੰਦੀ ਤਾਂ ਉਹ ਤਾਂ 3 ਮਹੀਨੇ ਦਾ ਵਾਅਦਾ ਕਰਕੇ ਆਏ ਸੀ। ਤਾਂ 3 ਸਾਲ ਬਾਅਦ ਇਹ ਜਦੋਂ bsp ਨੇ ਕਿਹਾ ਕਿ ਅਸੀਂ ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਅੱਗੇ ਆਊਗੀ, ਅਸੀਂ ਬੜਾ ਅੰਦੋਲਨ ਤਿਆਰ ਕਰਾਂਗੇ। 100-100 ਨੌਜਵਾਨ ਇੱਕ ਇੱਕ ਪਿੰਡ 'ਚ ਮਾਵਾਂ ਦਾ ਹੀ ਨਹੀਂ ਖਾ ਲਿਆ, ਖੋਹ ਲਿਆ, ਇਹ ਕੋਈ ਨੈਤਿਕ ਹੱਕ ਨਹੀਂ ਰੱਖਦੇ ਪੰਜਾਬ ਦੀ ਜ਼ਿੰਮੇਵਾਰੀ ਦਾ। ਤਾਂ ਬਹੁਜਨ ਸਮਾਜ ਪਾਰਟੀ ਨੇ ਅੱਜ ਐਲਾਨ ਕਰਤਾ, ਅਸੀਂ ਪੰਜਾਬ ਸੰਭਾਲਣ ਦੀ ਮੁਹਿੰਮ ਹਰ ਜ਼ਿਲ੍ਹੇ, ਹਰ ਸਬ ਡਿਵੀਜ਼ਨ, ਹਰ ਹਲਕਾ, ਹਰ ਬਲਾਕ, ਹਰ ਪਿੰਡ ਮੁਹੱਲੇ ਦੇ ਵਿੱਚ ਜਾਵਾਂਗੇ, ਭੈਣਾਂ ਦਾ ਆਸ਼ੀਰਵਾਦ, ਮਾਵਾਂ ਦਾ ਆਸ਼ੀਰਵਾਦ ਲਵਾਂਗੇ। ਇਸ ਅੰਦੋਲਨ ਨੂੰ ਕਾਮਯਾਬ ਕਰਨ ਲਈ ਹਰ ਪੰਜਾਬੀ ਦਾ, ਹਰ ਪੰਜਾਬ ਹਿੱਤੂ ਦਾ ਆਸ਼ੀਰਵਾਦ ਲਵਾਂਗੇ। ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਇਸ ਕਰਕੇ ਅਸੀਂ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸਮਰਪਣ ਦਾ ਦਿਨ ਇਹ ਹੁੰਦਾ ਔਰ ਇਸ ਦਿਨ ਅਸੀਂ ਭੈਣ ਮਾਇਆਵਤੀ ਜੀ ਦੇ ਜਨਮ ਦਿਨ ਤੇ ਬਹੁਜਨ ਸਮਾਜ ਪਾਰਟੀ ਸੰਕਲਪ ਲੈ ਕੇ ਚੱਲੀ ਹੈ ਕਿ ਅਸੀਂ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ 'ਚ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਪੰਜਾਬ ਨੂੰ ਬਰਬਾਦੀ ਚੋਂ ਉਭਾਰਨ ਲਈ, ਆਰਥਿਕ ਤੌਰ ਤੇ ਵੀ ਪੰਜਾਬ ਬਰਬਾਦ, ਸਰੀਰਕ ਤੌਰ ਤੇ ਬਰਬਾਦ, ਵਿੱਦਿਅਕ ਖੇਤਰ 'ਚ ਬਰਬਾਦ, ਸਿਹਤ ਦੇ ਖੇਤਰ 'ਚ ਬਰਬਾਦ, sand mafia, land mafia, drug mafia, all kind of mafia ਬੇਖੌਫ ਔਰ ਬੇਲਗਾਮ ਪੰਜਾਬ 'ਚ ਕੰਮ ਕਰਦਾ, ਸਰਕਾਰ ਲਾਚਾਰ ਔਰ ਬੇਬਸ ਨਜ਼ਰ ਆ ਰਹੀ।
ਕਰੀਮਪੁਰੀ ਸਾਹਿਬ, ਸਾਬਕਾ ਪ੍ਰਧਾਨ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ ਦੂਜੀ ਪਾਰਟੀ 'ਚ ਜਾਂਦੇ।
ਦੇਖੋ, ਮੈਂ ਹਮੇਸ਼ਾ ਕਾਂਸ਼ੀ ਰਾਮ ਸਾਹਿਬ ਨੇ ਕਿਹਾ ਸੀ ਕਿ ਕਦੇ ਵੀ ਤੁਸੀਂ ਚਮਚਿਆਂ ਨਾਲ ਨਹੀਂ ਉਲਝਣਾ, ਮਾਲਕ ਨਾਲ ਉਲਝਣਾ। ਮੈਂ ਕਹਿੰਦਾ, "Hit the hand which operate the things." Bahujan Samaj party 2027 ਚ ਆਪ ਦੇ ਪਾਪਾਂ ਦਾ ਭਾਂਡਾ ਤੁਹਾਨੂੰ ਪੰਜਾਬ ਦੀ ਧਰਤੀ ਤੇ ਭੰਨਣ ਦਾ ਕੰਮ ਕਰਕੇ ਦਿਖਾਊਗੀ। ਮੈਂ ਪਾਰਟੀ ਦੇ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਾਨਯੋਗ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਨੂੰ ਨੈਸ਼ਨਲ ਕੋਆਰਡੀਨੇਟਰ ਬਣਾ ਕੇ ਬੜੀ ਜ਼ਿੰਮੇਵਾਰੀ ਦਿੱਤੀ ਆ ਔਰ ਅਸੀਂ ਜਿੱਥੇ ਭੈਣ ਜੀ ਦਾ ਧੰਨਵਾਦ ਕਰਦੇ ਆ, ਬੈਨੀਵਾਲ ਜੀ ਦਾ ਸਵਾਗਤ ਕਰਦੇ ਆ ਔਰ ਵਿਪਲ ਜੀ ਨੂੰ ਜੋ ਸਟੇਟ ਦੀ ਜ਼ਿੰਮੇਵਾਰੀ ਇੰਚਾਰਜ ਦੀ ਦਿੱਤੀ ਹੈ, ਉਹਦੇ ਲਈ ਅਸੀਂ ਬੈਨੀਵਾਲ ਜੀ ਦਾ ਵੀ ਔਰ ਭੈਣ ਮਾਇਆਵਤੀ ਜੀ ਦਾ ਵੀ, ਦੋਨੋਂ ਆਪਣੇ ਲੀਡਰਾਂ ਦਾ ਸ਼ੁਕਰੀਆ ਅਦਾ ਕਰਦੇ ਆ ਕਿ ਉਹਨਾਂ ਨੇ ਵਿਪਲ ਜੀ ਨੂੰ ਪੰਜਾਬ 'ਚ ਜ਼ਿੰਮੇਵਾਰੀ ਦਿੱਤੀ ਹੈ ਔਰ ਭਰੋਸਾ ਦਿੰਦੇ ਆ ਕਿ ਸ਼੍ਰੀ ਬੈਨੀਵਾਲ ਜੀ ਦੀ ਲੀਡਰਸ਼ਿਪ, ਭੈਣ ਜੀ ਦਾ ਹਰ ਸੁਨੇਹਾ ਜੋ ਵੀ ਵਿਪਲ ਜੀ ਦੇ ਰਾਹੀਂ ਆਏਗਾ, ਉਹਨੂੰ ਪੰਜਾਬ 'ਚ ਇਨਬਿਨ ਲਾਗੂ ਕੀਤਾ ਜਾਊਗਾ ਔਰ ਸਾਰਾ ਪੰਜਾਬ ਭੈਣ ਜੀ ਦੇ ਫੈਸਲਿਆਂ ਨਾਲ ਚਟਾਨ ਦੀ ਤਰ੍ਹਾਂ ਖੜਾ ਹੋਊਗਾ, ਬੜਾ ਅੰਦੋਲਨ ਲਾਮਬੰਦ ਹੋਊਗਾ।
27 ਦੇ ਵਿੱਚ ਇਕੱਲੇ ਲੜਨ ਜਾ ਰਹੀ ਹੈ ਜਾਂ ਸਮਝੌਤਾ ਵੀ ਕਿਸੇ ਨਾਲ ਹੋਊਗਾ ਜੀ?
ਦੇਖੋ, ਸਮਝੌਤਾ ਅੱਜ ਦਾ ਵਿਸ਼ਾ ਨਹੀਂ ਹੈ। ਅੱਜ ਦਾ ਵਿਸ਼ਾ ਹੈ ਪੰਜਾਬ ਸੰਭਾਲਣ ਦਾ। ਤਾਂ ਪੰਜਾਬ ਸੰਭਾਲਣ ਲਈ ਅਸੀਂ ਸੰਗਤ ਦਾ ਆਸ਼ੀਰਵਾਦ ਮੰਗਦੇ ਆ। ਮੈਨੂੰ ਪਤਾ, ਮੈਂ ਔਰਤਾਂ ਨੂੰ ਸੱਦਾ ਦਿੱਤਾ ਕਿ ਡਰੱਗ ਦਾ ਅਗਰ ਸਭ ਤੋਂ ਜ਼ਿਆਦਾ ਸੰਤਾਪ ਭੋਗਣਾ ਪੈਂਦਾ, ਉਹ ਸਾਡੀਆਂ ਧੀਆਂ ਨੂੰ ਔਰ ਮਾਵਾਂ ਨੂੰ, ਕਿਉਂਕਿ ਉਹ ਡੋਮੈਸਟਿਕ ਵਾਇਲੈਂਸ ਦਾ ਵੀ ਸ਼ਿਕਾਰ ਹੁੰਦੀਆਂ, ਉਹਨਾਂ ਤੋਂ ਕੁੱਟ-ਕੁੱਟ ਕੇ ਪੈਸੇ ਲਏ ਜਾਂਦੇ ਆ। ਤੋ ਇਸ ਕਰਕੇ ਅੱਜ ਵਿਸ਼ਾ ਵੱਡਾ ਆ ਪੰਜਾਬ ਸੰਭਾਲਣ ਦਾ। ਅਸੀਂ ਤਾਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਉਹ bsp ਨੂੰ ਸ਼ਕਤੀ ਦਿਓ, bsp ਨੂੰ ਅਲਟਰਨੇਟਿਵ ਬਣਾਓ, ਤਾਂ ਕਿ ਚਾਰੇ ਹੀ ਜਿਹੜੇ ਬਰਬਾਦ ਕਰ ਗਏ ਆ ਪੰਜਾਬ ਨੂੰ, ਇਹਨਾਂ ਚੋਂ ਕਿਸੇ ਨੂੰ ਐਕਸਪੈਰੀਮੈਂਟ ਨਾ ਕਰੀਏ। ਟੈਸਟ ਕੀਤੇ, ਰਿਜੈਕਟ ਕੀਤੇ ਲੋਕਾਂ ਨੂੰ ਦੁਬਾਰਾ ਟੈਸਟ ਕਰਨ ਦੀ ਗਲਤੀ ਨਾ ਕਰੀਏ। ਤੋ bsp ਆਪਣਾ ਇੱਕ ਬੜਾ ਮਜ਼ਬੂਤ ਬਦਲ ਪੰਜਾਬ ਦੇ ਵਿੱਚ ਆਪਣੇ ਨੈਸ਼ਨਲ ਲੀਡਰਸ਼ਿਪ ਦੀ ਗਾਈਡਲਾਈਨ ਦੇ ਮੁਤਾਬਕ ਉਸਾਰਨ ਦੇ ਲਈ ਲੱਗੀ।
ਸ਼ਹਿਰ ਦੇ ਵਿੱਚ ਤੁਹਾਨੂੰ ਗਾਉਣ ਦਾ ਮੌਕਾ ਨਹੀਂ ਦਿੱਤਾ ਗਿਆ ਸੀ ਜਦੋਂ jasvir singh garhi ਸੀ, ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ?
ਉਹ ਇੱਕ ਪੰਜਾਬੀ ਦਾ ਦੂਜਾ ਨਾ, ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਜਿਹੜੇ ਰੁੱਖਾਂ ਵਾਂਗੂ ਖੜੇ ਰਹੋਗੇ ਨਾ, ਉਹ ਹਮੇਸ਼ਾ ਹੀ ਜਿਹੜੇ ਆ ਨਾ, ਉਹ ਅਮਰ ਹੋ ਗਏ, ਉਹਨਾਂ ਦੀ ਜਿਹੜੀ ਆ ਜੈ ਜੈਕਾਰ ਹੋ ਗਈ। ਇਦਾਂ ਦੇ ਜ਼ਿੰਦਗੀ 'ਚ ਇਦਾਂ ਦੇ ਬਹੁਤ ਮੌਕੇ ਆਏ ਆ, ਇੱਕ ਵਾਰੀ ਨਹੀਂ ਮੌਕਾ ਆਇਆ, ਕਈ ਵਾਰੀ ਆਏ ਮੌਕੇ, ਲੇਕਿਨ ਆਪਾਂ ਰੁੱਖਾਂ ਵਾਂਗ ਖੜੇ ਆ। ਆਪਾਂ ਮੂਵਮੈਂਟ ਨੂੰ ਸਮਝ ਕੇ ਚੱਲੇ ਉਹ ਬੰਦੇ ਆ। ਆਪਾਂ ਕੋਈ ਐਵੇਂ ਹਵਾ ਹਵਾਈ ਦੇ ਵਿੱਚ ਥੋੜੀ ਗੱਲਾਂ ਕਰਕੇ ਆਪਾਂ ਤੁਰੇ ਆ, ਆਪਾਂ ਮੂਵਮੈਂਟ ਨੂੰ ਸਮਝ ਕੇ ਚੱਲੇ ਬੰਦੇ ਆ। ਇਸ ਕਰਕੇ ਕਈ ਵਾਰੀ ਉਤਰਾ ਚੜਾ ਜ਼ਿੰਦਗੀ ਚ ਆਉਂਦੇ ਰਹਿੰਦੇ ਆ। ਬਹੁਤ ਲੋਕ ਆਏ, ਬਹੁਤ ਲੋਕ ਗਏ, ਲੇਕਿਨ ਅਸੀਂ ਉੱਥੇ ਹੀ ਖੜੇ ਆ ਜੀ ਵੀ।
ਜਿਸ ਤਰ੍ਹਾਂ ਨਾਲ ਤੁਸੀਂ ਭਾਈ ਗੱਲ ਕੀਤੀ ਹੈ ਕਿ ਕਲਾਕਾਰ ਨੂੰ ਕਮਰਸ਼ੀਅਲ ਨਹੀਂ ਹੋਣਾ ਚਾਹੀਦਾ ਤੇ ਕੀ ਲੱਗਦਾ ਕਿ ਹੁਣ ਦੇ ਸਮੇਂ ਜੇ ਆਪਾਂ ਮਿਸ਼ਨਰੀ ਰਹਿ ਕੇ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰ ਸਕਦੇ ਹਾਂ ਜੀ ਹੁਣ ਦੇ ਸਮੇਂ ਦੀ?
ਜੀ,
ਜੇ ਆਪਾਂ ਗੱਲ
ਦੇਖੋ, ਅੱਜ ਕੀਤਾ ਜਾ ਸਕਦਾ। ਅੱਜ ਬਹੁਤ ਸਾਰੇ ਸਿੰਗਰ ਜਿਹੜੇ ਆ, ਉਹਨਾਂ ਨੂੰ ਜਿਹੜੇ ਆ ਬਹੁਜਨ ਸਮਾਜ ਦੇ ਜਿਹੜੇ ਸਾਥੀ ਆ, ਹੁਣ ਵਿਦੇਸ਼ਾਂ ਦੇ ਵਿੱਚ ਵੀ ਜਾ ਰਹੇ ਆ। ਜਿਹੜੇ ਹੋ ਸਕਦਾ ਜਿਹੜਾ ਪੰਜਾਬੀ ਦਾਇਰਾ ਜਿਹੜਾ ਆ, ਉਹਦੇ ਵਿੱਚ ਜਿਹੜਾ ਆ ਅੱਜ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਬਹੁਤ ਔਖਾ ਕੰਮ ਆ।
ਗਿਣੇ ਚੁਣੇ
ਲੇਕਿਨ ਮਿਸ਼ਨਰੀ ਜਿਹੜਾ ਆ ਸਮਾਜ ਦੇ ਨਾਲ ਜੁੜ ਕੇ ਜਿਹੜਾ ਬਹੁਤ ਜਲਦੀ ਐਸਟੈਬਲਿਸ਼ ਕੀਤਾ ਜਾ ਸਕਦਾ। ਅੱਜ ਬਹੁਤ ਸਾਰੇ ਸਾਡੇ ਸਿੰਗਰ ਜਿਹੜੇ ਆ, ਉਹ ਮਿਸ਼ਨਰੀ ਹੋਣ ਦੇ ਨਾਤੇ ਉਹਨਾਂ ਨੂੰ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਸਾਥੀ ਆ, ਉਹ ਵਿਦੇਸ਼ਾਂ ਵਿੱਚ ਬੁਲਾਉਂਦੇ ਵੀ ਆ, ਉਹਨਾਂ ਨੂੰ ਮਾਨ ਸਨਮਾਨ ਵੀ ਦਿੰਦੇ ਆ ਔਰ ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਵੀ ਬਹੁਤ ਵੱਡਾ।